ਨੰਗਲ ਤਹਿਸੀਲ 'ਚ ਪੈਂਦੇ ਪਿੰਡਾਂ ਦੇ ਵਿੱਚ ਤੇਂਦੂਏ ਦਾ ਖੌਫ ਰੁਕਣ ਦਾ ਨਾਮ ਨਹੀਂ ਲੈ ਰਿਹਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਨਿੱਕੂ ਨੰਗਲ ਤੋਂ, ਜਿੱਥੇ ਘਰ ਦੇ ਨਾਲ ਹੀ ਚਰਨ ਵਾਸਤੇ ਬੰਨੀਆਂ ਬੱਕਰੀਆਂ ਤੇ ਕਿਸੇ ਖੂੰਖਾਰ ਜਾਨਵਰ ਵੱਲੋਂ ਹਮਲਾ ਕਰਕੇ ਉਹਨਾਂ ਨੂੰ ਮਾਰ ਦੇਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪਰਿਵਾਰਿਕ ਮੈਂਬਰ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀਆਂ ਬੱਕਰੀਆਂ ਨੂੰ ਘਰ ਦੇ ਨਾਲ ਹੀ ਬੰਨਿਆ ਹੋਇਆ ਸੀ ਕਿ ਦੁਪਹਿਰ ਬਾਅਦ ਜਾਨਵਰ ਵੱਲੋਂ ਹਮਲਾ ਕਰਕੇ ਦੋਨਾਂ ਬੱਕਰੀਆਂ ਨੂੰ ਮਾਰ ਦਿੱਤਾ ਗਿਆ। ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਛੋਟੀ ਬੱਕਰੀ ਦੇ ਪੇਟ ਤੋਂ ਖੂੰਖਾਰ ਜਾਨਵਰ ਵੱਲੋਂ ਉਸ ਨੂੰ ਬੁਰੀ ਤਰ੍ਹਾਂ ਖਾ ਲਿਆ ਗਿਆ ਹੈ ਤੇ ਦੂਸਰੀ ਬੱਕਰੀ ਨੂੰ ਵੀ ਮਾਰ ਦਿੱਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸੂਚਿਤ ਕਰ ਦਿੱਤਾ ਗਿਆ ਹੈ, ਪਰ ਕੋਈ ਵੀ ਵਿਭਾਗ ਦਾ ਕਰਮਚਾਰੀ ਹਜੇ ਤੱਕ ਨਹੀਂ ਪਹੁੰਚਿਆ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਪਿੰਡ ਵਿੱਚ ਖੌਫ ਦਾ ਮਾਹੌਲ ਹੈ ਤੇ ਦੋਵੇਂ ਬੱਕਰੀਆਂ ਮਰ ਜਾਣ ਦੇ ਕਾਰਨ ਪਰਿਵਾਰ ਪੂਰੀ ਤਰ੍ਹਾਂ ਸਦਮੇ ਵਿੱਚ ਹੈ।
ਕਿਆ ਨਾਮ ਹੈ ਜੀ?
ਭੋਲੀ।
ਬੋਲੀ, ਕਿਆ ਹੋਇਆ ਤੁਹਾਡੇ ਇੱਥੇ? ਕਿਹਨੇ ਕਿਆ ਹੋਇਆ, ਕੀ ਖਾਧਾ ਹੈ, ਕਿਹਨੇ ਖਾਧੀਆਂ, ਹੁਣ ਕਿੱਦਾਂ, ਕੀ ਕੀ ਕਹਿਣਾ ਚਾਹੋਗੇ?
ਸਰ ਜੀ, ਅਸੀਂ ਇੱਥੇ ਘਰ ਦੇ ਨੇੜੇ ਚੁਗਣੇ ਵਾਸਤੇ ਬੰਨੀਆਂ, ਚੁਗਣੇ ਵਾਸਤੇ ਬੰਨੀ, ਚੀਤਾ ਪੈ ਗਿਆ।
ਹੂੰ।
ਹਾਂਜੀ, ਬਸ ਕਾਫੀ ਰੋਲਾ ਪਿਆ, ਮੈਂ ਵੀ ਘਰ ਹੈ ਨਹੀਂ, ਬੱਚੇ ਦੇ ਘਰ, ਪਤਾ ਨਹੀਂ ਲੱਗਿਆ ਜੀ, ਜਦੇ ਪਤਾ ਲੱਗਿਆ ਸਾਨੂੰ ਜਦ ਮਰ ਗਈ।
ਦੋਨੋਂ ਮਰ ਗਿਆ?
ਹਾਂਜੀ।
ਕਿਆ ਮੰਗ?
ਸਾਡੇ ਘਰ ਚ ਮਾਹੌਲ ਜੀ, ਮੇਰੇ ਘਰ ਵਾਲੇ ਨੂੰ ਦੋ ਸਾਲ ਹੋ ਗਏ ਲੱਤਾਂ ਬਾਹਾਂ ਤੋਂ ਬੈਠਾ। ਬੇਟਾ ਮੇਰਾ ਬੇਟਾ ਮੇਰਾ ਨੂੰ ਤਿੰਨ ਚਾਰ ਮਹੀਨੇ ਹੋ ਗਏ, ਉਹਦੀ ਲੱਤ ਟੁੱਟੀ ਵੀ ਹੈ, ਅਜੇ ਵੀ ਕੰਮ ਨਹੀਂ ਕਰ ਸਕਦਾ। ਦੋ ਮੇਰੇ ਬੱਚੇ ਦੇਰ ਦੇ ਆ, ਮੇਰੇ ਕੋਲ ਕੋਈ ਕੰਮ ਕਰਨ ਵਾਲਾ ਹੈ ਹੀ ਨਹੀਂ।
ਕਿਆ ਮੰਗ ਕਰਦੇ ਸਰਕਾਰ ਤੁਸੀਂ ਵਿਭਾਗ ਤੋਂ ਵੀ ਚੀਤਾ ਫੜਨਾ ਚਾਹੀਦਾ?
ਫੜਨਾ ਚਾਹੀਦਾ ਜਾਂ ਮੈਨੂੰ ਇਹਦਾ ਮੁੱਲ ਦੇ ਦੇਣ, ਜੋ ਬਣਦਾ ਮੈਨੂੰ ਮਿਲ ਜਾਣਾ ਚਾਹੀਦਾ ਮੈਨੂੰ।
ਨਾਮ ਗੌਰਵ ਭਾਜੀ, ਪਿੰਡ ਨਿੱਕੂ ਨੰਗਲ। ਭਾਜੀ, ਇੱਥੇ ਬੱਕਰੀਆਂ ਸੀ ਬੰਨੀ ਵੀ ਤੇ ਚੁਗਣ ਵਾਸਤੇ ਜੀ। ਭਾਜੀ, ਤੇਂਦੂਆ ਪੈ ਗਿਆ ਜੀ ਦਿਨ ਦਿਹਾੜੇ ਅੱਜ, ਘਰ ਦੇ ਕੋਲੇ ਆ ਭਾਜੀ, ਬੱਕਰੀਆਂ ਦੋਹੇ ਮਾਰਤੀਆਂ ਜੀ।
ਤੇ ਇੱਕ ਬੱਕਰੀ ਕੋ?
ਹਾਂਜੀ, ਇੱਕ ਮਾਰ ਕੇ ਛੱਡਤੀ, ਇੱਕ ਜ਼ਿਆਦਾ ਖਾ ਲਈ ਭਾਜੀ।
ਇੱਕ ਬੱਕਰੀ ਛੋਟੀ ਸੀ।
ਹਾਂਜੀ, ਇੱਕ ਛੋਟੀ ਦੀ, ਇੱਕ ਸੂਣ ਵਾਲੀ ਦੀ ਭਾਜੀ।
ਕਿੱਦਾਂ ਦਾ ਮਾਹੌਲ ਹੈ ਹੁਣ ਉੱਥੇ?
ਹਾਂਜੀ ਹਾਂਜੀ ਭਾਜੀ, ਇੱਦਾਂ ਦੇ ਬੰਦਿਆਂ ਨੂੰ ਵੀ ਪੈਣਾ ਆਪਣਾ ਜੀ, ਹੁਣ ਪਹਿਲੇ ਵੀ ਭਾਜੀ ਕਈ ਖਾਧੀਆਂ ਉਹਨਾਂ ਅੱਗੇ ਪਿੱਛੇ ਵੀ।
ਕਿਆ ਮੰਗ ਕਰਦੇ ਤੁਸੀਂ ਵਿਭਾਗ ਤੋਂ?
ਮੰਗ ਭਾਜੀ ਹੁਣ ਫੜੋ ਜੱਥੇ ਹੁੰਦੇ ਨੂੰ ਜੀ, ਇੱਥੇ ਭਾਜੀ ਰਿਕਸੇ ਹੈ ਜੀ, ਹੋਰ ਵੀ ਜਾਨਵਰ ਚੱਕ ਲੈਣੇ ਇੱਦਾਂ ਹੁਣ।
ਕਿਆ ਨਾਮ ਹੈ ਜੀ?
ਸੋਮਨਾਥ ਹੈ ਜੀ।
ਸੋਮਨਾਥ, ਕਿਆ ਹੋਇਆ ਇੱਥੇ? ਕਿੱਦਾਂ ਦਾ ਮਾਹੌਲ ਹੈ ਇਸ ਵੇਲੇ? ਕਿਆ ਹੋਇਆ? ਕਿਹੜਾ ਪਿੰਡ ਹੈ, ਕਿਹਦਾ ਘਰ ਹੈ?
ਸਾਰੇ ਪਿੰਡ ਨਿੱਕੂ ਨੰਗਲ ਉੱਪਰ ਹੈ ਜੀ। ਠੀਕ ਹੈ ਜੀ, ਇਹ ਬੋਦਰ ਰਾਮ ਹੈ ਜੀ, ਇਹਨਾਂ ਦੀ ਬੱਕਰੀਆਂ ਸੀ ਜੀ, ਇੱਥੇ ਇਹਨਾਂ ਨੇ ਆਪਣੇ ਘਰਾਂ ਦੇ ਕੋਲੇ ਬੰਨੀਆਂ ਹੋਈਆਂ ਸੀਗੀਆਂ ਜੀ, ਤੇ ਪਤਾ ਨਹੀਂ ਲੱਗਿਆ ਕਿਸ ਟਾਈਮ ਜੀ ਤੇਂਦੂਏ ਨੇ ਆ ਕੇ ਇਹਨਾਂ ਦੋਹਾਂ ਬੱਕਰੀਆਂ ਤੇ ਵਾਰ ਕਰ ਦਿੱਤਾ। ਇੱਕ ਤਾਂ ਤੁਹਾਨੂੰ ਤੁਸੀਂ ਦੇਖ ਹੀ ਲਿਆ, ਸਾਰੀ ਖਾ ਚੁੱਕਿਆ, ਇੱਕ ਗਲ ਤੇ ਫਾੜ ਕੇ ਨਾ ਮਾਰ ਕੇ ਸੁੱਟ ਦਿੱਤੀ।
ਹੁਣ ਕਿੱਦਾਂ ਦਾ ਮਾਹੌਲ ਹੈ? ਸ਼ਾਮ ਵੀ ਹੋ ਰਹੀ ਹੈ।
ਸਰ, ਸ਼ਾਮ ਹੋ ਰਹੀ ਹੈ, ਸਾਰੇ ਡਰੇ ਪਏ ਜੀ, ਵੀ ਇਸ ਕਦੇ ਦੁਬਾਰਾ ਕਿਸੇ ਤੇ ਸਾਡੇ ਤੇ ਨਾ ਹਮਲਾ ਕਰਦਾ ਵਾ ਘਰਾਂ ਦੇ ਵਿੱਚ ਜੀ। ਜਦੋਂ ਘਰਾਂ ਦੇ ਕੋਲ ਹੀ ਬੰਨੀਆਂ ਬੱਕਰੀਆਂ ਤੇ ਹਮਲਾ ਕਰ ਸਕਦਾ ਤੇ ਇਨਸਾਨ ਤੇ ਵੀ ਹਮਲਾ ਕਰ ਸਕਦਾ ਜੀ।
ਕਿਆ ਮੰਗ ਕਰਦੇ ਸੋਮਨਾਥ ਜੀ?
ਮੰਗ ਤਾਂ ਇਹੀ ਹੈ ਸਾਰੀ ਇਹਨਾਂ ਨੂੰ ਜੋ ਵੀ ਇਹਦਾ ਵੇਖੋ ਮੁਆਵਜ਼ਾ ਬਣਦਾ ਹੈ ਗੌਰਮੈਂਟ ਬਖਾ ਤੇ, ਉਹ ਇਹਨਾਂ ਨੂੰ ਦਿੱਤਾ ਜਾਵੇ। ਗਰੀਬ ਬੰਦੇ ਆ ਜੀ, ਇਹੀ ਤਾਂ ਦਾਰਮਦਾਰ ਆ ਵਿਚਾਰਿਆਂ ਦਾ, ਇਹਨਾਂ ਦਾ ਕਿਹੜਾ ਕੋਈ ਨੌਕਰੀ ਪੇਸ਼ਾ, ਕੋਈ ਦਿਹਾੜੀ ਇਹਨਾਂ ਤੇ ਨਹੀਂ ਵਿਚਾਰੇ ਦੇ ਲੱਗਦੀ, ਠੀਕ ਹੈ ਨਹੀਂ? ਇਹਨਾਂ ਦੇ ਵਿਚਾਰਿਆਂ ਦਾ ਪਹਿਲੇ ਬਹੁਤ ਨੁਕਸਾਨ ਹੋ ਚੁੱਕਿਆ ਹੈ, ਬਾਹਾਂ ਫ੍ਰੈਕਚਰ ਹੋ ਗਈਆਂ ਦੇ ਪਿੱਛੇ।
ਵਿਭਾਗ ਨੂੰ ਸੂਚਿਤ ਕੀਤਾ?
ਵਿਭਾਗ ਨੂੰ ਸਾਰੇ ਸੂਚਿਤ ਕੀਤਾ ਤਾਂ ਹੈ, ਸੋ ਦੇਖੋ।
ਆਇਆ ਨਹੀਂ ਕੋਈ ਤੱਕ?
ਹਾਲੇ ਤੱਕ ਨਹੀਂ ਆਇਆ ਸਰ ਕੋਈ ਵੀ।